ਦੁਲਚਾ ਬੋਲਿਆ, ਹੋਸੀ ਕੋਈ 13 ਕੁ ਵਰੇ ਦਾ, ਪਰ ਉਸਨੇ ਰਾਜ ਸੰਭਾਲਿਆ ਸੀ। ਹਰਦਿੱਤਾ ਜੀ ਕਹਿਣ ਲੱਗੇ, ਰਾਜਗੱਦੀ ਤੇ ਉਸ ਵੇਲੇ ਬੈਠ ਗਿਆ ਤੇ ਉਸ ਦੇ ਪਿਤਾ ਨੇ ਸੈਨਾਪਤੀ ਬਹਿਰਾਮ ਨੂੰ, ਜੋ ਪਹਿਲਾਂ ਸਭ ਕੁਝ ਦੱਸਿਆ ਹੋਇਆ ਸੀ, ਉਸ ਦੀ ਮਦਦ ਦੇ ਨਾਲ ਰਾਜ ਸੰਭਾਲਿਆ। ਪਰ ਕੀ 13 ਵਰੇ ਦੀ ਉਮਰ ਵਿੱਚ ਅਕਬਰ ਉਸ ਤਰ੍ਹਾਂ ਦਾ ਸੀ ਜਿਸ ਤਰ੍ਹਾਂ 13 ਵਰੇ ਦੇ ਹਜ਼ਾਰਾਂ ਮੁੰਡੇ ਹੁਣ ਟੁਰ ਫਿਰ ਰਹੇ ਨੇ? ਕੁਝ ਫਰਕ ਤੇ ਸੀ ਨਾ? ਦੁਲਚਾ ਕਹਿਣ ਲੱਗਾ, ਕੀ ਫਰਕ ਸੀ? ਹਰਦਿੱਤਾ ਜੀ ਕਹਿਣ ਲੱਗੇ, ਜ਼ਮੀਨ ਤੇ ਅਸਮਾਨ ਦਾ ਫਰਕ। ਇੱਕੋ ਗੱਲ ਸੁਣ ਲੈ, ਜਦੋਂ ਹਮਾਯੂੰ ਮਰ ਗਿਆ, ਬਹਿਰਾਮ ਪੰਜਾਬ ਵਿੱਚ ਸੈਨਾਪਤੀ ਸੀ। ਥੋੜੇ ਚਿਰ ਬਾਅਦ ਜਦ ਹੇਮੂ ਸੁਲਤਾਨ ਆਦਲ ਸ਼ਾਹ ਵੱਲੋਂ ਭਾਰੀ ਲਸ਼ਕਰ ਲੈ ਕੇ ਚੜਿਆ ਤੇ ਬਹਾਦਰੀ ਨਾਲ ਲੜਦਾ ਅੱਖ ਵਿੱਚ ਤੀਰ ਖਾ ਕੇ ਜ਼ਖਮੀ ਹੋ ਟੱਠਾ। ਤਦ ਗ੍ਰਿਫਤਾਰ ਹੋ ਕੇ ਅਕਬਰ ਦੇ ਦਰਬਾਰ ਵਿੱਚ ਆਇਆ। ਬਹਿਰਾਮ ਨੇ ਅਕਬਰ ਨੂੰ ਆਖਿਆ ਕਿ ਇਸ ਕਾਫਰ ਨੂੰ ਖੰਜਰ ਨਾਲ ਜ਼ਖਮੀ ਕਰ ਤੇ ਫਿਰ ਇਹ ਕਤਲ ਹੋਵੇ ਤੇ ਤੂੰ ਐਸੇ ਦੁਸ਼ਟ ਦਾ ਨਾਸ ਕਰਕੇ ਗਾਜ਼ੀ ਬਣੇ। ਉਸ ਵੇਲੇ ਅਕਬਰ ਨੇ ਕਿਹਾ ਕਿ ਕੈਦੀ ਵੈਰੀ ਨੂੰ ਮਾਰਨਾ ਮੇਰੀ ਬਹਾਦਰੀ ਦੇ ਬਰਖਲਾਫ ਹੈ। ਸੋਚ ਲੈ, 13 ਵਰੇ ਦਾ ਮੁੰਡਾ ਸੀ ਜਿਸ ਦੇ ਦਿਲ ਵਿੱਚ ਵੀਰਤਾ ਦਾ ਇਹ ਆਦਰਸ਼ ਸੀ। ਫਿਰ ਜਿਸ ਬਹਿਰਾਮ ਦੀ ਸੂਰ ਵੀਰਤਾ ਪਰ ਕਿਸੇ ਨੂੰ ਹਰਫ ਨਹੀਂ, ਉਹ ਜਦੋਂ ਹੰਕਾਰੀ ਹੋਇਆ ਤੇ ਅਕਬਰ ਨੇ ਜਦੋਂ ਸੂਰਮੇ ਨੂੰ ਕੌਡੀ ਦਾ ਕਰ ਦਿੱਤਾ ਤੇ ਸਾਰਾ ਰਾਜ ਸਿੱਧਾ ਆਪ ਸੰਭਾਲਿਆ। ਤਦ ਅਕਬਰ ਕੇਵਲ ਤੇ ਕੇਵਲ 17 ਸਾਲਾਂ ਦਾ ਸੀ। ਦੁਲਚਾ ਜੀ, ਕਿੱਥੇ ਫਿਰਦੇ ਹੋ? ਪੰਜੀ ਉਂਗਲਾਂ ਬਰਾਬਰ ਨਹੀਂ ਹੈ। ਸਾਰੇ ਇਨਸਾਨ ਇੱਕੋ ਜਿਹੇ ਨਹੀਂ। ਨੱਕ, ਮੂੰਹ, ਕੰਨ ਤਾਂ ਸਭ ਦੇ ਇੱਕੋ ਗਿਣਤੀ ਦੇ ਹਨ, ਪਰ ਅੰਦਰਲੀ ਲਿਆਕਤ ਅੱਡ ਅੱਡ ਹੈ। ਫਿਰ ਸੋਚੋ, ਦੁਨੀਆ ਵਿੱਚ ਕਈ ਪੁਰਖ ਕਲਾਵਾਨ ਜੰਮਦੇ ਹਨ। ਦਿਮਾਗੀ ਲਿਆਕਤ ਤੇ ਸਮਝ ਦੀ ਇਸ ਕੁਦਰਤੋਂ ਮਿਲੀ ਕਲਾ ਨਾਲ ਹੀ ਜ਼ਮੀਂ ਅਸਮਾਨ ਦਾ ਫਰਕ ਪੈ ਜਾਂਦਾ ਹੈ। ਪਰ ਜਿੱਥੇ ਰੂਹਾਨੀ ਕਲਾ ਨਾਲ ਹੋਵੇ, ਉੱਥੇ ਹੋਰ ਹੀ ਗੱਲ ਹੋ ਜਾਂਦੀ ਹੈ। ਮੈਂ ਅਚਰਜ ਡਿੱਠਾ ਹੈ ਕਿ ਜਦੋਂ ਦੁਨਿਆਵੀ ਮੰਜ਼ਲਾਂ ਵਿੱਚ ਬੱਚੇ ਅਨੋਖੇ ਕਰਮ ਕਰਨ ਤੇ ਲੋਕ ਹੈਰਾਨ ਨਹੀਂ ਹੁੰਦੇ? ਤਵਾਰੀਖਾਂ ਵਾਲੇ ਫਖਰਾਂ ਨਾਲ ਲਿਖਦੇ ਹਨ। ਪਰ ਜਦ ਰੂਹਾਨੀ ਮੰਡਲ ਵਿੱਚ ਰੂਹਾਨੀ ਕਲਾਵਾਨ ਬੱਚੇ ਕੋਈ ਅਲੌਕਿਕ ਕੰਮ ਕਰਨ ਤਾਂ ਲੋਕੀ ਕਹਿਰੀਆਂ ਅੱਖਾਂ ਨਾਲ ਵੇਖਦੇ ਤੇ ਸੰਸੇ ਵਾਲੇ ਦਿਲ ਨਾਲ ਉਹਨਾਂ ਨੂੰ ਤੋਲਦੇ ਨੇ। ਹਾਂ, ਮੁਅਰਖਾਂ ਨੂੰ ਲਿਖਣ ਵੇਲੇ ਮਨੋਂ ਪੈ ਜਾਂਦੀ ਹੈ ਤੇ ਤੁਸੀਂ ਆਪ ਭਰੋਸੇਵਾਨ ਹੋ ਕੇ ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਗੁਰਾਂ ਦੇ ਕੌਤਕ ਤੱਕ ਕੇ ਘਬਰਾ ਰਹੇ ਹੋ। ਉੱਚਾ ਉੱਠ ਸੱਜਣਾ, ਹਿੰਮਤ ਕਰ, ਆਪਣੇ ਆਪ ਨੂੰ ਸੰਭਾਲ। ਗੁਰੂ ਦੀ ਜੋਤ ਜਗਤ ਦੇ ਪਹਿਲੇ ਲਿਆਕਤ ਲੋਕਾਂ ਤੋਂ, ਕਲਾਵਾਨਾਂ ਤੋਂ ਉਚੇਰੀ ਸ਼ੈ ਹੈ।
ਗੁਰੂ ਤੇਗ ਬਹਾਦਰ ਜੀ ਨੇ ਜੋ ਕੈਦਖਾਨੇ ਵਿੱਚੋਂ ਸੁਨੇਹਾ ਤੇ ਤਿਲਕ ਦਾ ਸਮਾਨ ਘੱਲਿਆ ਹੈ ਕਿ ਗੁਰਤਾ ਦੀ ਗਾਦੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਸਾਂ ਦਿੱਤੀ ਹੈ, ਇਹ ਕਾਫੀ ਹੈ ਸਮਝਣ ਲਈ ਕਿ ਜੋ ਕੁਛ 9 ਗੁਰੂ ਹੋਏ ਹਨ ਉਹ ਕੁਛ ਇਹ ਹੋਣਗੇ ਤੇ ਹਨ। ਸੰਸਾ ਕਿਉਂ ਤੇ ਵਹਿਮ ਕਿਉਂ? ਕੌਣ ਜੰਮਿਆ ਹੈ ਸੂਰਜ ਨੂੰ ਹਨੇਰਾ ਕਰਨ ਵਾਲਾ? ਬੱਦਲ ਆਏ, ਅਗਿਣਤ ਵਾਰ ਆਏ, ਗੱਜੇ ਗੜਕੇ, ਸੂਰਜ ਅੱਗੇ ਤਣ ਖਲੋਤੇ, ਪਰ ਆਖਰ ਪਾਟੇ, ਹਵਾ ਨਾਲ ਉੱਡ ਗਏ, ਕੁਝ ਹੇਠਾਂ ਡਿੱਗੇ ਤੇ ਸੂਰਜ ਅਖੰਡ ਰਿਹਾ। ਗੁਰੂ ਜੋਤੀ ਅਮਰ ਹੈ। ਭਰੋਸਾ ਬੰਨ, ਔਰੰਗੇ ਤੇ ਉਸ ਦਾ ਰਾਜ ਲੋਪ ਹੋ ਜਾਣਗੇ। ਗੁਰੂ ਸਾਹਿਬਾਂ ਦਾ ਉੱਤਮ ਸਫਲ ਹੋਏਗਾ, ਸਿੱਖੀ ਸਦਾ ਟੁਰੇਗੀ। ਅਗਲੀ ਗੱਲ ਵਰਤੀ ਹੀ ਸੋਚ ਲੈ। ਗੁਰੂ ਪੰਚਮ ਜੀ ਦੇ ਸਾਕੇ ਵੇਲੇ ਛੇਵੇਂ ਸਤਿਗੁਰੂ ਛੋਟੀ ਉਮਰਾਂ ਵਿੱਚ ਸਨ। ਫਿਰ ਵੇਖ ਲੈ ਸ਼ਾਹੀ ਫੌਜਾਂ ਨਾਲ ਲੜਦੇ ਦੇਸ਼ ਦੇ ਵਿੱਚ ਹੀ ਗੱਜਦੇ ਰਹੇ। ਦੁਲਚਾ ਬੋਲਿਆ, ਚੰਗਾ, ਵਾਹ ਵਾਹ, ਮੈਂ ਆਪ ਸੇਵਕ ਹਾਂ, ਮੈਂ ਭਲੇ ਲਈ ਦੂਰਅੰਦੇਸ਼ੀ ਦੀ ਗੱਲ ਆਖੀ ਸੀ। ਹਰਦਿੱਤਾ ਜੀ ਬੋਲੇ, ਸੱਜਣਾ, ਦੂਰਅੰਦੇਸ਼ੀ ਬੜੀ ਕੀਮਤੀ ਸ਼ੈ, ਪਰ ਇਹਨਾਂ 10 ਗੁਰਾਂ ਦਾ ਵਜੂਦ ਰੂਹਾਨੀ ਕਲਾ ਵਾਲਾ ਵਜੂਦ ਹੈ ਔਰ ਰੂਹਾਨੀ ਕਲਾਵਾਨ ਹੈ ਔਰ ਸਭ ਤੋਂ ਉੱਚੀ ਰੂਹਾਨੀਆਂ ਤੋਂ ਵੀ ਉੱਚਾ ਹੈ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਇਹਨਾਂ ਦੀ ਸੇਵਾ, ਇਹਨਾਂ ਦੇ ਹੁਕਮ ਵਿੱਚ ਟੁਰਨਾ ਇਹੀ ਦੂਰਅੰਦੇਸ਼ੀ ਹੈ। ਆਪ ਹੁਦਰੀ ਕਰਨੀ, ਮਨ ਮਰਜ਼ੀ ਕਰਨੀ, ਆਪਣੀ ਸਿਆਣਪ ਨੂੰ ਅੱਗੇ ਰੱਖ ਕੇ ਤੁਰਨਾ ਕੋਈ ਦੂਰਅੰਦੇਸ਼ੀ ਨਹੀਂ ਹੈ। ਦੁਨੀਆ ਦੇ ਲੋਕ ਇਹਨਾਂ ਨੂੰ ਨਹੀਂ ਸਮਝ ਸਕਦੇ, ਪਰ ਸਾਨੂੰ ਮਰਮੀਆਂ ਨੂੰ, ਰਾਜਦਾਨਾਂ ਨੂੰ, ਨਿਕਟਵਰਤੀਆਂ ਨੂੰ ਤੇ ਸੋਝੀ ਚਾਹੀਦੀ ਹੈ ਨਾ। ਹਰ ਕੋਈ ਦੂਸਰੇ ਨੂੰ ਆਪਣੇ ਤੋਂ ਹਿਸਾਬ ਕਰਕੇ ਕੁਝ ਉਹੋ ਜਿਹਾ ਹੀ ਸਮਝਦਾ ਆਪਣੇ ਵਰਗਾ, ਪਰ ਕਲਾਵਾਨ ਇਉਂ ਨਹੀਂ ਪਰਖੀਦਾ। ਦੁਲਚਾ ਕਹਿਣ ਲੱਗਾ, ਸੱਜਣ ਜੀਓ, ਮੇਰੀ ਤਾਂ ਇੰਨੀ ਬੇਨਤੀ ਹੈ, ਕੋਈ ਸਿਆਣਾ ਸਰੀਰ ਥਾਪੋ ਜੋ ਬਚਪਨ ਦੇ ਦਿਹਾੜੇ ਸਤਿਗੁਰ ਦੇ ਉਹ ਕਾਜ ਸੰਭਾਲੇ ਤੇ ਐਸੀ ਰਵਸ਼ ਰੱਖੇ ਜੋ ਪਾਤਸ਼ਾਹ ਦਾ ਗੁੱਸਾ ਸ਼ਮਨ ਹੋ ਜਾਏ, ਠੰਡਾ ਹੋ ਜਾਏ ਤੇ ਸਾਰੇ ਬਚੇ ਰਹੀਏ। ਹਰਦਿੱਤਾ ਜੀ ਬੋਲੇ, ਉਹ ਸੱਜਣਾ ਤੂੰ ਕਿੱਥੇ ਸਰੋਵਰ ਵਿੱਚ ਰਹਿ ਕੇ ਕਮਲ ਦੀ ਸਾਰ ਨਹੀਂ ਪਾਈ? ਮੈਂ ਦਾਸ ਹਾਂ, ਪਰ ਸਤਿਗੁਰ ਦੇ ਲਾਡ ਵਿੱਚ, ਫਖਰ ਵਿੱਚ ਤੇ ਨਖਰੇ ਨਾਲ ਆਖਦਾ ਹਾਂ, ਔਰੰਗਾ ਖੱਪ ਖੱਪ ਮਰੇਗਾ, ਗੁਰੂ ਘਰ ਅਡੋਲ ਰਹੇਗਾ, ਜੋ ਗੁਰੂ ਕਰੇਗਾ ਸੋ ਠੀਕ ਨਿਕਲੇਗਾ, ਚਾਹੇ ਕਦੋਂ ਨਿਕਲੇ। ਬਾਕੀ ਰਿਹਾ ਪ੍ਰਬੰਧ ਮਾਮਾ ਕਿਰਪਾਲ ਜੀ ਤੋਂ ਵੱਧ ਹੋਰ ਕੌਣ ਸਿਆਣਾ ਹੈ? ਸਾਰਾ ਰਾਜਕਾਜ ਸੰਭਾਲੀ ਬੈਠੇ ਹਨ, ਸਾਰਾ ਪ੍ਰਬੰਧ ਸੋਹਣਾ ਟੁਰ ਰਿਹਾ ਹੈ। ਦੋਵੇਂ ਮਾਤਾ ਜੀ, ਮਾਤਾ ਨਾਨਕੀ ਜੀ, ਦਾਦੀ ਜੀ ਤੇ ਮਾਤਾ ਗੁਜਰੀ ਜੀ ਦਸ਼ਮੇਸ਼ ਪਿਤਾ ਦੇ ਸੋਹਣੇ ਮਾਤਾ ਜੀ ਆਪ ਦਾਨੇ ਹਨ, ਸਭ ਤਰ੍ਹਾਂ ਰੱਖਿਆ ਸੰਭਾਲ ਕਰ ਰਹੇ ਹਨ, ਸਾਰੇ ਮਰਮੀ ਹਨ, ਮਹਿਰਮ ਹਨ। ਇਹ ਵੇਖ ਲੈ ਕਿ ਮਾਮਾ ਵੀ ਤੇ ਮਾਵਾਂ ਵੀ ਉਸ ਤੇਰੇ ਦੱਸੇ ਬੱਚੇ ਦਾ ਸਭ ਕੁਝ ਸਵਾਰਦੇ ਤੇ ਉਹਦੇ ਹਾਸੇ ਖੇਡੇ ਮੂੰਹੋਂ ਨਿਕਲੇ ਬਚਨਾਂ ਤੇ ਪਹਿਰਾ ਦਿੰਦੇ ਨੇ। ਜ਼ਰੂਰੀ ਤੋਂ ਜ਼ਰੂਰੀ ਮਾਮਲੇ ਵਿੱਚ ਜੋ ਉਸ ਰੱਬ ਦੇ ਬਾਲਕੇ ਦੇ ਮੂੰਹੋਂ ਨਿਕਲ ਜਾਂਦਾ ਹੈ, ਇੰਜ ਕਰੋ ਤਾਂ ਸਾਰੇ ਉਹ ਕੁਛ ਕਰਦੇ ਹਨ, ਆਪਣੀ ਮਰਜ਼ੀ ਨਹੀਂ ਕਰਦੇ। ਉਹ ਜਾਣਦੇ ਹਨ ਕਿ ਇਸ ਕਿਸ਼ੋਰ ਅਵਸਥਾ ਦੇ ਸਰੀਰ ਵਿੱਚ ਜੋਤ ਤਾਂ ਗੁਰੂ ਨਾਨਕ ਦੇਵ ਜੀ ਦੀ ਹੈ। ਉਹ ਸਰੀਰ ਵੱਲ ਨਹੀਂ, ਜੋਤ ਵੱਲ ਤੱਕਦੇ ਨੇ। ਜੋਤ ਵੱਲ ਤੱਕ ਮਿੱਤਰਾ, ਜੋਤ ਵੱਲ। ਕੁਝ ਸੁਣ ਕੇ ਕੰਨ ਲਾ ਕੇ ਅੱਖਾਂ ਖੋਲ, ਹੈ ਆਓ ਕੀ ਸੱਦ ਹੈ। ਹਾਂ ਤੱਕ ਵਰੇਸ ਨਿੱਕੀ ਹੈ, ਠੀਕ, ਪਰ ਵੇਖ ਅੰਮ੍ਰਿਤ ਵੇਲੇ ਪਿਤਾ ਪਿਤਾਮਾ ਵਾਂਗੂ ਉੱਠ ਬੈਠਦੇ ਹਨ, ਸਮੇਂ ਸਿਰ ਦੀਵਾਨ ਵਿੱਚ ਅੱਪੜਦੇ ਹਨ, ਸੰਗਤਾਂ ਨਾਲ ਮਿੱਠੇ ਮਿੱਠੇ ਵਾਕ ਕਰਕੇ ਠੰਡ ਪਾ ਜਾਂਦੇ ਹਨ। ਕਿਤੇ ਹੋਣ, ਕਿਸੇ ਰੰਗ ਵਿੱਚ ਹੋਣ, ਰੋਹ ਰਾਸ ਵੇਲੇ ਅੱਪੜ ਜਾਂਦੇ ਨੇ। ਸਤਿਗੁਰੂ ਨਾਨਕ ਦੇਵ ਜੀ ਦੀ ਬਾਲ ਵਰੇਸ ਵਾਂਗੂ ਇਲਾਹੀ ਖਿੱਚਾਂ ਪਾਉਂਦੇ ਸਭਨਾਂ ਦੇ ਅੱਖਾਂ ਦੇ ਤਾਰੇ ਬਣੇ ਹੋਏ ਸੱਦੜੇ ਦਿੰਦੇ ਨੇ। ਰੱਬੀ ਕੂਕਾਂ ਕੂਕ ਉੱਠਦੀਆਂ ਹਨ, ਨੈਣ ਜੋੜ ਇਲਾਹੀ ਰੰਗ ਮਗਨਾਰ ਹੋ ਹੋ ਜਾਂਦੇ ਹਨ। ਹੈ ਫਿਰ ਉਹ ਬਈ ਧਿਆਨ ਕਰੋ, ਆਓ ਤੱਕੋ, ਇਲਾਹੀ ਸੱਦੜਾ ਸੁਣੋ। ਆਓ ਵੇਖੋ ਕਿਸ਼ੋਰ ਗੁਰੂ ਜੀ ਦੀ ਧੁਨ ਆ ਰਹੀ ਹੈ। ਸਭ ਸੰਜਮ ਰਹੀ ਸਿਆਣਪਾ, ਮੇਰਾ ਪ੍ਰਭ ਸਭ ਕਿਛ ਜਾਣਦਾ। ਪ੍ਰਗਟ ਪ੍ਰਤਾਪ ਵਰਤਾਇਓ, ਸਭ ਲੋਕ ਕਰੈ ਜੈਕਾਰ ਜੀਓ। ਫਿਰ ਚੁੱਪ ਹੋ ਗਏ। ਇਹਨਾਂ ਨੂੰ ਫਿਰ ਸੱਦ ਉੱਠੀ, ਮੇਰੇ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਆਪਣਾ ਬਿਰਦ ਸਮਾਰਿਆ। ਕੰਠ ਲਾਏ ਕੇ ਰਖਿਓ ਨ, ਲੱਗੈ ਨ ਤੱਤੀ ਵਾਓ ਜੀਓ। ਬੜਾ ਰਸ ਆਇਆ। ਬਾਰ-ਬਾਰ ਕਦੀ ਸ਼ਾਂਤੀ ਹੁੰਦੀ ਹੈ, ਫਿਰ ਸੱਦ ਉੱਠਦੀ ਹੈ ਔਰ ਨੇੜੇ ਹੁੰਦੀ ਹੈ। ਤੇਰੀਆਂ ਸਦਾ ਸਦਾ ਚੰਗਿਆਈਆਂ, ਮੈਂ ਰਾਤ ਦਿਹੈ ਵਡਿਆਈਆਂ। ਅਣ ਮੰਗਿਆ ਦਾਨ ਦੇਵਣਾ, ਕਹੋ ਨਾਨਕ ਸੱਚ ਸਮਾਲ ਜੀਓ।
ਇੰਨੇ ਨੂੰ ਸਾਈਂ ਦੇ ਰੰਗ ਰਤੀ ਮਿੱਠੇ ਮਿੱਠੇ ਪਿਆਰ ਵਿੱਚ ਭਰੀ ਸ਼ੁਕਰ ਸ਼ੁਕਰ ਦਾ ਮੀਂਹ ਵਸਾਉਂਦੀ ਕਿਸ਼ੋਰ ਗੁਰੂ ਜੀ ਦੀ ਮੂਰਤੀ ਆ ਖੜੀ ਹੋਈ। ਤੇਰੀਆਂ ਸਦਾ ਸਦਾ ਚੰਗਿਆਈਆਂ ਦੀ ਧੁਨ ਬਾਰ-ਬਾਰ ਨਿੱਕੀ ਨਿੱਕੀ ਮਿੱਠੀ ਮਿੱਠੀ ਧੁਨ ਵਿੱਚ ਅਲਾਪੀ ਜਾ ਰਹੀ ਹੈ। ਨੈਣ ਆਕਾਸ਼ਾਂ ਵੱਲ ਖਿੱਚੇ ਜਾ ਰਹੇ ਹਨ। ਸਾਰੇ ਸਰੀਰਾਂ ਨੇ ਉੱਠ ਕੇ ਨਮਸਕਾਰ ਕੀਤੀ। ਉਸ ਬਾਲ ਵਰੇਸ਼ ਕਿਸ਼ੋਰ ਅਵਸਥਾ ਸਾਈਂ ਦੇ ਲਾਡਲੇ ਦੇ ਮੂੰਹੋਂ ਧੁਨਕਾਰ ਉੱਠੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਾਰਿਆਂ ਦੀਆਂ ਨਜ਼ਰਾਂ ਸੁਰ ਹੋਏ ਸਾਜ਼ ਵਾਂਗੂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇ ਸੰਗੀਤ ਵਿੱਚ ਥਰਰਾ ਉੱਠੀਆਂ। ਅੱਧੀ ਘੜੀ ਇਹ ਕੀਰਤਨ ਇਹੋ ਇਲਾਹੀ ਰੰਗ ਦਾ ਨਾਦ ਬੱਝਾ ਰਿਹਾ। ਨੈਣ ਮੁੰਦ ਗਏ ਤੇ ਇਸੇ ਰਸ ਮਗਨ ਵਿੱਚ ਮਾਨੋ ਸਤਿਗੁਰੂ ਨਾਨਕ ਅਰਸ਼ਾਂ ਵਿੱਚ ਖੜੇ ਹਨ ਔਰ ਮਿਹਰਾਂ ਦਾ ਮੀਂਹ ਵਰਸਾ ਰਹੇ ਹਨ। ਇਹ ਸਾਰੇ ਉਸ ਨਾਲ ਨਿਹਾਲ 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 ਹੋ ਰਹੇ ਹਨ। ਇਸੇ ਰੰਗ ਨੈਣ ਮੁੰਦੇ ਗਏ, ਧਿਆਨ ਮਗਨਾਰ ਹੁੰਦੇ ਗਏ। ਜਦ ਨੈਣ ਖੁੱਲੇ ਤਾਂ ਠੰਡਾ ਸਵਾਦ ਵਰਤ ਰਿਹਾ ਸੀ। ਹਾਂ, ਦੁਲਚੇ ਵਰਗੇ ਪੱਕੇ ਦੁਨੀਆਦਾਰ ਬਣ ਬਿਰਤੀ ਵਾਲੇ ਇੱਕ ਵਾਰ ਤਾਂ ਰੂਹ ਦੇ ਟਿਕਾਉ ਦਾ ਠੌਂਕਾ ਲੈ ਲਿੱਤਾ, ਪਰੰਤੂ ਹੁਣ ਉਹ ਮੋਹਣੀ ਕਿਸ਼ੋਰ ਮੂਰਤੀ ਗੁੰਮ ਹੋ ਗਈ ਸੀ। ਪਤਾ ਨਹੀਂ ਕੌਣ ਪੌਣ ਵਿੱਚ ਵਿਆਪੀ ਲਪਟ ਵਾਂਗੂ ਕਿੱਧਰ ਅਲੋਪ ਹੋ ਗਿਆ, ਕਿੱਧਰ ਉਡਾਰੀ ਮਾਰੀ ਗਈ। ਭਾਈ ਹਰਦਿੱਤਾ ਜੀ ਦੇ ਰਸੀਏ ਗਲੇ ਚੋਂ ਬੜੀ ਮਿੱਠੀ ਪਿਆਰੀ ਆਵਾਜ਼ ਵਿੱਚ ਇੱਕ ਗਮਕਾਰ ਖਾਧਾ, ਇੱਕ ਡਾਢੀ ਮਿੱਠੀ ਤੇ ਕੰਪੀ ਸੁਰ ਵਿੱਚ ਕੀਰਤਨ ਉਚਾਰਨ ਹੋ ਗਿਆ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ, ਸਭ ਹੋਈ ਸਿੱਜ ਇਕੱਠੀਆ, ਦੇਵ ਬੈਠਾ ਵੇਖੈ ਆਪ ਜੀਓ। ਵਾਤ ਵੰਜਨ ਟਮਕ ਢੇਰ ਭੇਰੀਆਂ, ਮਲ ਲੱਥੇ ਲੈਂਦੇ ਫੇਰੀਆਂ, ਨਿਹੱਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਤੂੰ ਵਰਨਾ ਚਿਹਣਾ ਬਾਹਰਾ, ਹਰ ਦਿਸ ਹੈ ਹਾਜ਼ਰ ਜ਼ਾਹਰਾ, ਸੁਣ ਸੁਣ ਤੁਝੇ ਤੇ ਆਏ ਦੇ, ਤੇਰੇ ਭਗਤ ਰਤੇ ਗੁੰਤਾਸ ਜੀਓ। ਮੈਂ ਜੁਗ ਜੁਗ ਦਏ ਸੇਵੜੀ, ਗੁਰ ਕੱਟੀ ਮਹਿੰਦੀ ਜੇਵੜੀ, ਹਉ ਬਹੁੜ ਸਿੰਜ ਨਾ ਨਚਉ, ਨਾਨਕ ਔਸਰ ਲੱਦਾ ਭਾਲ ਜੀਓ। ਵਾਤਾਵਰਨ ਆਨੰਦਮय ਅੰਮ੍ਰਿਤਮय ਹੋ ਗਿਆ। ਹਿੰਦੁਸਤਾਨ ਸਦੀਆਂ ਦੀ ਮਾਰ ਖਾਂਦਾ ਆਪਣੇ ਸੁਰਤ ਵੀ ਗਵਾ ਬੈਠਾ ਸੀ।
ਪਸ਼ਮਤਰ ਤੋਂ ਜਰਵਾਣਾ ਆਇਆ, ਜ਼ੁਲਮ ਤੇ ਸਖਤੀਆਂ ਕਰਕੇ ਮਾਲਕ ਬਣ ਬੈਠਾ। ਸਮਾਂ ਪਾ ਕੇ ਉਹ ਨਿਤਾਣਾ ਹੋ ਗਿਆ। ਫਿਰ ਹੋਰ ਵਿਦੇਸ਼ੀ ਆਇਆ, ਉਹ ਮਾਲਕ ਬਣ ਬੈਠਾ। ਦੇਸ਼ ਵਾਸੀਆਂ ਨੂੰ, ਜਿਨ੍ਹਾਂ ਦੇ ਘਰ ਬਾਰ, ਭੋਏਂ, ਮਾਲ, ਮਿਲਖ, ਜਿਨ੍ਹਾਂ ਦੇ ਖੂਨ ਵਿੱਚੋਂ ਇੱਥੋਂ ਦੀ ਮਿੱਟੀ ਦੇ ਬਣੇ ਹੋਏ ਸਰੀਰਾਂ ਵਿੱਚ।